ਸਾਡੇ ਸਾਰਿਆਂ ਦਾ ਮਨ ਇੱਕਦਮ ਨਮੋਸ਼ੀ 'ਚ ਚਲਾ ਗਿਆ। ਅਸੀਂ ਆਪਦੇ ਉਹ ਨੌਜਵਾਨ ਦੇ ਬਰਥਡੇ ਦਾ ਜਿਹੜਾ ਅਸੀਂ ਉਰੇ ਕਰ ਰਹੇ ਸੀ, ਅਸੀਂ ਸਾਰਾ ਵਿੱਚੇ ਛੱਡ ਕੇ ਅਸੀਂ ਫਿਰ ਸੋਚਿਆ ਇਹਦਾ ਕੀ ਕੀਤਾ ਜਾਵੇ।
ਜੀ।
ਤਾਂ ਉਰੇ ਸਾਡੇ ਜਿਹੜੇ ਬਜ਼ੁਰਗ ਨੇ ਬੈਠੇ ਨੇ, ਅਸੀਂ ਉਹਨਾਂ 'ਚ ਗੱਲ ਰੱਖੀ ਵੀ ਸਾਨੂੰ ਐਂ ਕਰਕੇ ਇੱਕ ਫੋਟੋ ਮਿਲੀ ਹੈ ਜਿਹਤੇ ਇਹ ਹੈ ਵੀ ਉਹਦਾ ਕੀ ਕੀਤਾ ਜਾਵੇ। ਉਹ ਕਹਿੰਦੇ ਵੀ ਦੇਖੋ, ਇਹ ਬੰਦਾ ਜਿੱਦਣ ਇਹਦੀ ਡੈਥ ਹੋਈ ਹੈ, ਸਮਾਜਿਕ ਤੌਰ ਤੇ ਤਾਂ ਉਦਣ ਮਰਿਆ ਸੀ ਇਹ, ਪਰ ਅੱਜ ਇਹ ਪਰਿਵਾਰਕ ਤੌਰ ਤੇ ਹੀ ਮਰ ਗਿਆ। ਜਿਹੜੇ ਬੰਦਿਆਂ ਨੇ ਉਹਦੀ ਫੋਟੋ ਤੱਕ ਇੱਕ ਕੰਧ ਤੇ ਇੱਕ ਮੇਖ ਲਾ ਕੇ ਉਹਦੀ ਫੋਟੋ ਨੂੰ ਜਗ੍ਹਾ ਨਹੀਂ ਦਿੱਤੀ, ਉਹਨਾਂ ਦਿਲਾਂ 'ਚ ਕੀ ਜਗ੍ਹਾ ਹੋਊਗੀ? ਤਾਂ ਅਸੀਂ ਉਹਦਾ ਉਰੇ ਦਾਹ ਸੰਸਕਾਰ ਅੱਜ ਦੂਜੀ ਵਾਰ ਕਰਤਾ। ਅੱਜ ਮੈਨੂੰ ਲੱਗਦਾ ਉਹਦਾ ਪਰਿਵਾਰਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ ਜਿਹੜਾ ਅੱਜ ਉਹਦਾ ਡੈਥ ਹੋਈ ਹੈ।
ਇੱਕ ਫੋਟੋ ਦੀ ਸਾਂਭ ਸੰਭਾਲ ਨਹੀਂ ਹੋਈ ਜਿਉਂਦੇ ਜੀ, ਫਿਰ ਬਜ਼ੁਰਗ ਦੀ ਕੀ ਸਾਂਭ ਸੰਭਾਲ ਹੋਣੀ, ਕਿਵੇਂ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ?
ਨਹੀਂ, ਬਿਲਕੁਲ ਦੇਖੋ ਜਿਹੜੇ ਜੀ, ਇਹ ਇੱਥੋਂ ਪਤਾ ਲੱਗਦਾ ਹੈ ਵੀ ਇਹ ਜਵਾਕਾਂ ਦੀ ਕੀ ਸੋਚ ਹੋਊਗੀ। ਜਾਂ ਤਾਂ ਇਹਦੇ ਨਾਲ ਉਹਦਾ ਨਾਮ ਸਿੱਟ ਕੇ ਜਾਂਦੇ ਰੂੜੀ ਤੇ, ਇਹਦੇ ਨਾਲ ਉਹ ਪਰਵਰਿਸ਼ ਸਿੱਟ ਕੇ ਜਾਂਦੇ, ਉਹ ਪੜ੍ਹਾਈ ਸਿੱਟ ਕੇ ਜਾਂਦੇ, ਜੇ ਪੜ੍ਹੇ ਨੇ ਤਾਂ। ਪਹਿਲਾਂ ਤਾਂ ਮੈਨੂੰ ਹੀ ਲੱਗਦਾ ਪੜ੍ਹੇ ਹੋਣਗੇ। ਇਹ ਜਿਹੜਾ ਉਹਨਾਂ ਨੇ ਨਾਮ ਦਿੱਤਾ ਸੀ, ਆਪਦੇ ਮੋਢਿਆਂ ਤੇ ਚੱਕ ਕੇ ਪਾਲਿਆ ਪੋਸਿਆ, ਅੱਜ ਉਹ ਰੂੜੀਆਂ ਤੇ ਸਿੱਟ ਗਏ। ਇੱਥੋਂ ਸਾਡੇ ਜਿਹੜਾ ਸਮਾਜ ਹੈ ਨਾ, ਉਹ 'ਚ ਬਹੁਤ ਲਗਾਤਾਰ ਗਿਰਾਵਟ ਆਉਂਦੀ ਜਾ ਰਹੀ ਹੈ। ਜਿਹੜੇ ਸਾਡੇ ਰਿਸ਼ਤੇ ਨੇ, ਇਹ ਬਹੁਤ ਫਿੱਕੇ ਹੁੰਦੇ ਜਾ ਰਹੇ ਨੇ। ਪਹਿਲਾਂ ਅਸੀਂ ਬਾਪ ਦਾ ਕੀ, ਅਸੀਂ ਚਾਚਿਆਂ ਤਾਇਆਂ ਦਾ, ਵੱਡੇ ਭਾਈਆਂ ਦਾ ਬਹੁਤ ਮਾਣ ਸਤਿਕਾਰ ਕਰਦੇ ਸੀਗੇ, ਠੀਕ ਹੈ। ਇੱਕ ਬਾਪ ਦਾ ਸਿਰ ਤੋਂ ਚਲੇ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਹਰ ਜਦੋਂ ਘਰ 'ਚ ਕੋਈ ਖੁਸ਼ੀ ਹੋਵੇ, ਗਮੀ ਹੋਵੇ, ਆਪਾਂ ਨੂੰ ਉਹ ਯਾਦ ਆਉਂਦੇ ਨੇ।
ਜੀ।
ਪਰ ਇਹ ਪਰਿਵਾਰ ਯਾਰ ਉਰੇ ਰੂੜੀਆਂ ਤੇ ਸੁੱਟ ਗਿਆ। ਇੰਨੀ ਵਧੀਆ ਫੋਟੋ, ਇੰਨੇ ਦਾੜਾ ਪ੍ਰਕਾਸ਼ ਹੈ, ਐਡੇ ਵਧੀਆ ਬਜ਼ੁਰਗ, ਜਿਨ੍ਹਾਂ ਨੂੰ ਕਿਸੇ ਟਾਈਮ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਰੱਖ ਕੇ ਅਰਦਾਸ ਕੀਤੀ ਹੋਊ ਉਹਨਾਂ ਦੇ ਜਿਹੜੀ ਆਤਮਾ ਨੂੰ ਸ਼ਾਂਤੀ ਵਾਸਤੇ, ਪਰ ਤੁਸੀਂ ਕਰ ਕੀ ਰਹੇ ਹੋ? ਤੁਸੀਂ ਇਹ ਤਾਂ ਦੇਖ ਲਓ ਯਾਰ, ਤੁਸੀਂ ਘੱਟੋ ਘੱਟ ਜੇ ਤੁਸੀਂ ਨਹੀਂ ਰੱਖ ਸਕਦੇ ਸੀ, ਤੁਸੀਂ ਇਹਦਾ ਦਾਹ ਸੰਸਕਾਰ ਕਰ ਦਿੰਦੇ ਜਾਂ ਤੁਸੀਂ ਇਹਨੂੰ ਜਲ ਪ੍ਰਵਾਹ ਕਰ ਦਿੰਦੇ, ਘੱਟੋ ਘੱਟ ਆਹ ਕਰਤੂਤ ਤਾਂ ਨਾ ਕਰਦੇ ਯਾਰ ਜਿਹੜੀ ਤੁਸੀਂ ਆਹ ਕਰਕੇ ਗਏ ਹੋ। ਸਾਡਾ ਮਨ ਸਾਰਿਆਂ ਦਾ ਇੰਨਾ ਕੁ ਖਰਾਬ ਹੋਇਆ ਹੋਇਆ ਨਾ, ਤੇ ਅਸੀਂ ਉਹ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਪਰ ਆਪਾਂ ਕਹਿੰਦੇ ਸਮਾਜ ਨੂੰ ਅੱਗੇ ਵਧਣਾ ਚਾਹੀਦਾ ਵੀ ਜਿਵੇਂ ਜਿਵੇਂ ਅਪਡੇਟ ਹੁੰਦਾ, ਪਰ ਇੰਨਾ ਕੀ ਅਪਡੇਟ ਹੋ ਗਿਆ ਕਿ ਸਵਰਗਵਾਸੀ ਬਜ਼ੁਰਗ ਦੀ ਤਸਵੀਰ ਰੂੜੀਆਂ ਤੇ ਰੋਲ ਦਿੱਤੀ।
ਸਮਝ ਦੇਖੋ, ਮੈਂ ਤੁਹਾਨੂੰ ਕੋਈ ਗੱਲ ਦੱਸਦਾ ਵੀ ਦੇਖੋ, ਇਹ ਸਮਾਜ ਅੱਜ ਐਡਾ ਫਾਸਟ ਚੱਲ ਰਹੀ ਹੈ ਜ਼ਿੰਦਗੀ।
ਪੁਰਾਣੇ ਸਮੇਂ 'ਚ ਤਾਂ ਬਜ਼ੁਰਗਾਂ ਦਾ ਬਹੁਤ ਸਤਿਕਾਰ ਹੁੰਦਾ ਸੀ।
ਬਹੁਤ ਸਤਿਕਾਰ ਕਰਦੇ ਸੀਗੇ। ਮੈਂ ਤੁਹਾਨੂੰ ਦੱਸਦਾ, ਬਜ਼ੁਰਗਾਂ ਦੀ ਨਾ ਕੋਈ ਨਿਸ਼ਾਨੀ ਪਈ ਹੁੰਦੀ ਸੀ, ਉਹ ਨਿਸ਼ਾਨੀ ਨੂੰ ਵੀ ਐਂ ਸਾਂਭਦੇ ਹੁੰਦੇ ਸੀ ਵੀ ਮੇਰੇ ਬਜ਼ੁਰਗਾਂ ਦੀ ਇਹ, ਕੋਈ ਕਹਿੰਦਾ ਸੀ ਹਾਕੀ ਹੈ, ਮੇਰੇ ਬਜ਼ੁਰਗਾਂ ਦੀ ਇਹ ਪੱਗ ਹੈ, ਠੀਕ ਹੈ।
ਜੀ ਜੀ
ਸਾਡੇ ਘਰਾਂ 'ਚ ਹਰ ਘਰ 'ਚ ਆਪਦੇ ਬਜ਼ੁਰਗ ਦੀ ਕੋਈ ਨਾ ਕੋਈ ਨਿਸ਼ਾਨੀ ਹੈ, ਜਿਹਨੂੰ ਦੇਖ ਕੇ ਸਾਡਾ ਪਾਪਾ ਸਾਨੂੰ ਰੋਜ਼ ਯਾਦ ਆਉਂਦਾ, ਦਿਨ 'ਚ ਇੱਕ ਵਾਰ ਨਹੀਂ 10-10 ਵਾਰ ਯਾਦ ਆਉਂਦੇ ਨੇ।
ਬਿਲਕੁਲ।
ਪਰ ਮੈਂ ਇਹਨਾਂ ਨੂੰ ਦੇਖ ਕੇ ਯਾਰ ਐਂ ਸੋਚਦਾ ਵੀ ਇਹੋ ਜਿਹੇ ਲੋਕ ਵੀ ਸਮਾਜ 'ਚ ਵਿਚਰ ਰਹੇ ਨੇ।
ਇਹਨਾਂ ਦਾ ਸਾਡਾ ਇਹ ਕਰਨ ਦਾ ਸਿਰਫ ਕੋਈ ਇਹ ਉਹ ਨਹੀਂ ਹੈਗਾ ਕਿਸੇ ਨੂੰ ਅਸੀਂ ਠੇਸ ਪਹੁੰਚਾਈਏ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਜਿਹੜੀ ਹੁਣ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਰੀਤੀ ਰਿਵਾਜਾਂ ਨੂੰ ਬਹੁਤ ਹਲਕੇ 'ਚ ਲੈ ਰਹੀ ਹੈ? ਉਹ ਵਿਆਹ ਸ਼ਾਦੀ ਵਾਲੇ ਜਿਹੜੇ ਰੀਤੀ ਰਿਵਾਜ ਨੇ, ਉਹ ਦੇਖੋ ਸਿਹਰੇ ਸਿੱਟੇ ਪਏ ਨੇ ਉੱਥੇ ਰੂੜੀਆਂ ਤੇ।
ਪਹਿਲਾਂ ਨਾ ਜਿਹੜਾ ਵਿਆਹ ਸ਼ਾਦੀ ਸੀਗਾ, ਇਹ ਰਿਸ਼ਤੇ ਹੁੰਦੇ ਸੀ, ਇਹ ਬਹੁਤ ਪਵਿੱਤਰ ਸਮਝੇ ਜਾਂਦੇ ਸੀਗੇ। ਇੰਨੀ ਗਿਰਾਵਟ ਆ ਗਈ ਵੀ ਵਿਆਹ ਹੁੰਦਾ ਬਾਅਦ ਚੋਂ, ਟੁੱਟਦਾ ਪਹਿਲਾਂ। ਰਿਸ਼ਤਿਆਂ 'ਚ ਇੰਨੀ ਗਿਰਾਵਟ ਆ ਗਈ, ਪਤਾ ਨਹੀਂ ਕਿੱਥੇ ਕਮੀ ਹੈ। ਅਸੀਂ ਆਪਦੇ ਬਜ਼ੁਰਗਾਂ ਨੂੰ ਟਾਈਮ ਨਹੀਂ ਦੇ ਰਹੇ, ਅਸੀਂ ਉਹਨਾਂ ਕੋਲੇ ਬਹਿੰਦੇ ਨਹੀਂ। ਸੱਥਾਂ ਕਿਉਂ ਬਣੀਆਂ ਸੀ? ਤੁਸੀਂ ਇੱਕ ਹੋਰ ਦੇਖੋ, ਜਿਹੜੇ ਪਿੰਡ ਸ਼ਹਿਰ 'ਚ ਸੱਥ ਹੈ ਨਾ, ਉੱਥੇ ਜਿਹੜੇ ਜਵਾਕ ਬਹਿੰਦੇ ਨੇ, ਉਹ ਆਪਦੇ ਬਜ਼ੁਰਗਾਂ ਦਾ ਸਤਿਕਾਰ ਕਰਦੇ ਨੇ। ਇਹ ਮਾਨਸਿਕ ਰੋਗੀ ਨੇ ਇਹ ਜਿਹੇ ਬੰਦੇ ਜਿਨ੍ਹਾਂ ਨੇ ਇਹ ਕੀਤੀ ਹੈ, ਮਾਨਸਿਕ ਰੋਗੀ ਨੇ ਜਿਨ੍ਹਾਂ ਨੂੰ
ਜਿਉਂਦੇ ਜੀ ਤਾਂ ਆਪਾਂ ਦੇਖਦੇ ਹਾਂ, ਸੁਣਦੇ ਵੀ ਹਾਂ ਵੀ ਫਲਾਣੇ ਨੇ ਆਪਦਾ ਬਜ਼ੁਰਗ ਘਰੋਂ ਕੱਢ ਦਿੱਤਾ, ਇਹ ਤਾਂ ਮਰਨ ਤੋਂ ਬਾਅਦ ਫੋਟੋ ਵੀ ਬਾਹਰ ਕੱਢ ਦਿੱਤੀ, ਉਹ ਵੀ ਰੂੜੀਆਂ ਤੇ ਰੋਲਤੀ।
ਜੀ ਦੁੱਖ ਦੀ ਤਾਂ ਇਹੀ ਗੱਲ ਹੈ ਵੀ ਜਿਉਂਦੇ ਜੀ ਤਾਂ ਤੁਸੀਂ ਆਹ ਕੁਛ ਕਰਤਾ, ਪਰ ਕਈ ਕੀ ਕਰਦੇ ਨੇ, ਜਿਉਂਦੇ ਜੀ ਜਿਹੜਾ ਕਰਦੇ ਕਰਦੇ ਨੇ, ਉਦੋਂ ਬਾਅਦ ਫੋਟੋਆਂ ਰੱਖ ਕੇ ਉਹਨਾਂ ਸਮਾਜ 'ਚ ਵਿਚਰਦੇ ਤਾਂ ਹੈਗੇ ਨੇ ਵੀ ਸਾਡਾ ਪਾਪਾ ਸੀ ਜੀ ਇਹ। ਪਰ ਇਹਨਾਂ ਦੀ ਕਿੰਨੀ ਕੁ ਗਿਰੀ ਹੋਈ ਸੋਚ ਹੋਊ ਜਿਨ੍ਹਾਂ ਨੇ ਫੋਟੋ ਵੀ ਰੂੜੀਆਂ ਤੇ ਸੁੱਟਤੀ।
ਲਾਹਨਤ ਹੈ ਇਹ ਸਮਾਜ ਤੇ।
ਤੁਸੀਂ ਲਾਹਨਤ ਹੈ ਜੀ। ਤੁਸੀਂ ਇਹਦਾ ਸੰਸਕਾਰ ਹੀ ਕਰ ਦਿੰਦੇ, ਤੁਸੀਂ ਜਲ ਪ੍ਰਵਾਹ ਕਰ ਦਿੰਦੇ, ਤੁਸੀਂ ਯਾਰ ਆਪਦੀ ਪੇਟੀ 'ਚ ਰੱਖ ਲੈਂਦੇ, ਘੱਟੋ ਘੱਟ ਸਮਾਜ 'ਚ ਇਹ ਗੰਦਗੀ ਤਾਂ ਨਾ ਆਉਂਦੀ ਜਿਹੜੀ ਅੱਜ ਬਾਹਰ ਆਈ ਹੈ। ਤੁਹਾਡੇ ਮਾਧਿਅਮ ਰਾਹੀਂ ਸਾਡਾ ਦੱਸਣਾ ਇਹ ਬਣਦਾ ਵੀ ਸਾਡਾ ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਕਿਸੇ ਟਾਈਮ ਸਾਨੂੰ ਗੋਦੀਆਂ ਚੱਕਿਆ, ਜਿਨ੍ਹਾਂ ਨੇ ਸਾਡਾ ਗੰਦਮੰਦ ਹੱਥਾਂ ਨਾਲ ਧੋਤਾ।
ਬਿਲਕੁਲ ਬਿਲਕੁਲ, ਦੇਖੋ ਤਸਵੀਰਾਂ ਦੇਖੋ ਜੀ ਨਾਲ ਨਾਲ ਤੁਸੀਂ, ਇਹ ਬਜ਼ੁਰਗ ਦੀ ਤਸਵੀਰ ਦਾ ਇਹਨਾਂ ਮੁਹੱਲਾ ਨਿਵਾਸੀਆਂ ਵੱਲੋਂ ਆਪਣੇ ਪੱਧਰ ਤੇ ਸੰਸਕਾਰ ਕੀਤਾ ਗਿਆ, ਕਿਉਂਕਿ ਬਜ਼ੁਰਗ ਦੀ ਤਸਵੀਰ ਦੀ ਦੁਰਦਸ਼ਾ ਨਹੀਂ ਦੇਖ ਪਾਏ।